ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਦੋ ਬੀਜਾਂ ਬਾਰੇ, ਪੂਸਾ ਚੁਤਾਲੀ ਤੇ ਪੀ ਆਰ ਇੱਕ ਸੌ ਛੱਬੀ। ਸੋ ਸਰਕਾਰ ਕਹਿੰਦੀ ਆ ਪੂਸਾ ਚੁਤਾਲੀ ਨਾ ਲਾਓ, ਪੀ ਆਰ ਇੱਕ ਸੌ ਛੱਬੀ ਲਾਓ। ਤੇ ਇਹਦਾ ਇੱਕ ਬਿਆਨ ਵੀ ਜਿਹੜਾ ਹੁਣ ਫੇਰ ਭਗਵੰਤ ਮਾਨ ਵੱਲੋਂ ਜਿਹੜਾ ਵਾ ਉਹ ਦਿੱਤਾ ਗਿਆ ਵਾ, ਉਹ ਤੁਹਾਨੂੰ ਆਪਾਂ ਇੱਕ ਵਾਰ ਸੁਣਾਉਂਦੇ ਆ, ਫਿਰ ਗੱਲ ਕਰਦੇ ਹਾਂ।
ਸੋ ਜੇ ਆਪਾਂ ਹੁਣ ਇਹਨੂੰ ਪੂਸਾ ਚੁਤਾਲੀ ਨੂੰ ਬਿਲਕੁਲ ਹੀ ਬੰਦ ਕਰ ਦਈਏ ਤਾਂ ਤੁਸੀਂ ਦੇਖ ਲਓ ਕਿ ਕਿੰਨਾ ਬਿਜਲੀ ਦਾ ਤੇ ਕਿੰਨਾ ਧਰਤੀ ਦਾ ਪਾਣੀ ਜਿਹੜਾ ਉਹਦਾ ਬਚਾਅ ਹੋਊਗਾ। ਮੈਨੂੰ ਉਮੀਦ ਹੈ ਇਸ ਸੀਜ਼ਨ ਦੇ ਵਿੱਚ ਆਪਾਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਇੱਕ ਸੌ ਤੀਹ ਚੋਂ ਬੀਜੋ, ਬਾਸਮਤੀ ਬੀਜੋ। ਇਸ ਵਾਰ ਬਾਸਮਤੀ ਦੀ ਫਸਲ ਬਹੁਤ ਵਧੀਆ ਹੋਈ ਹੈ ਔਰ ਭਾਅ ਵੀ ਬਹੁਤ ਐਮ ਐਸ ਪੀ ਤੋਂ ਕਿਤੇ ਜਾ ਵੱਧ ਕੇ ਮਿਲਿਆ।
ਸੋ ਇੱਕ ਪਾਸੇ ਸਰਕਾਰ ਪੂਸਾ ਚੁਤਾਲੀ ਬੰਦ ਕਰਾ ਰਹੀ ਹੈ ਤੇ ਇੱਕ ਸੌ ਛੱਬੀ ਝੋਨਾ ਲਾਉਣ ਨੂੰ ਕਹਿ ਰਹੇ ਆ। ਇੱਕ ਸੌ ਛੱਬੀ ਝੋਨਾ ਬਹੁਤ ਵਧੀਆ ਝੋਨਾ ਵਾ, ਕੁਛ ਕੋਈ ਦੋ ਰਾਏ ਨਹੀਂ ਗੀਆਂ, ਪਰ ਇੱਕ ਸੌ ਛੱਬੀ ਨੂੰ ਜਿਹੜਾ ਵਾ ਲੈਣ ਤੋਂ ਇਨਕਾਰ ਕਰ ਰਹੇ ਆ ਸੈਲਰਾਂ ਵਾਲੇ, ਉਹ ਕਹਿੰਦੇ ਆ ਅਸੀਂ ਇਹਨੂੰ ਨਹੀਂ ਲੈਣਾ। ਤੇ ਕਿਸਾਨ ਕਿਤੇ ਨਾ ਕਿਤੇ ਜਿਹੜਾ ਵਾ ਥੋੜ੍ਹਾ ਜਿਹਾ ਡਬਲ ਮਾਈਂਡਡ ਹੋਇਆ ਪਿਆ ਵੀ ਹੁਣ ਅਸੀਂ ਕਿਹੜਾ ਝੋਨਾ ਲਾਈਏ, ਕਿਹੜਾ ਨਾ ਲਾਈਏ। ਸੋ ਸਰਕਾਰ ਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੀਦੀ ਆ ਵੀ ਇਹ ਜਿਹੜਾ ਝੋਨਾ ਵਾ ਉਹ ਸ਼ੈਲਰਾਂ ਵਾਲੇ ਭਾਵੇਂ ਖਰੀਦਣ ਭਾਵੇਂ ਨਾ ਖਰੀਦਣ, ਅਸੀਂ ਜਿਹੜਾ ਵਾ ਇਹ ਝੋਨਾ ਜ਼ਰੂਰ ਖਰੀਦਾਂਗੇ, ਅਤੇ ਤਾਂ ਜੋ ਕਿਸਾਨ ਜਿਹੜੇ ਆ ਉਹ ਇਹ ਝੋਨੇ ਨੂੰ ਲਾ ਸਕਣ। ਅਤੇ ਬਾਕੀ ਪੂਸਾ ਚੁਤਾਲੀ ਦੇ ਨਾਲ ਹੋਰ ਵੀ ਕਈ ਵਰਾਇਟੀਆਂ ਜਿਹੜੀਆਂ ਵਾ ਜ਼ਿਆਦਾ ਟਾਈਮ ਲੈਣ ਵਾਲੀਆਂ, ਉਹ ਵੀ ਬੰਦ ਕਰਨੀਆਂ ਚਾਹੀਦੀਆਂ ਵਾ ਜੇ ਪੂਸਾ ਚੁਤਾਲੀ ਬੰਦ ਕਰਨਾ ਤਾਂ। ਸੋ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਜਿਹੜਾ ਵਾ ਉਹ ਆਪਣੇ ਵਿਚਾਰ ਦੱਸਿਓ। ਸੋ ਧੰਨਵਾਦ ਜੀ।